ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਇੱਕ ਹੋਰ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਪਹੁੰਚੇ ਹੋਏ ਆ ਮਾਤਾ ਕੋਲ, ਤੇ ਮਾਤਾ ਕੋਲ ਕਰਨ ਆਇਆ ਜੀ ਮੈਂ ਦੋ ਚਾਰ ਗੱਲਾਂ। ਦੇਖਦੇ ਹਾਂ ਹੁਣ ਮਾਤਾ ਮੈਨੂੰ ਕਿਹੋ ਜਿਹੇ ਰਾਹ ਪਾਉਂਦੀ ਆ, ਕਿਹੋ ਜਿਹੇ ਨਹੀਂ। ਪਹਿਲਾਂ ਉਹ ਤੋਂ ਪਹਿਲਾਂ ਮਾਤਾ ਨਾਲ ਮੁਲਾਕਾਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਪੁੱਤ, ਤੁਸੀਂ ਸਭ ਠੀਕ ਠਾਕ ਹੈ, ਵਧੀਆ ਹੈ, ਦੇਸਾਂ ਵਿਦੇਸਾਂ ਵਿੱਚ ਬੈਠੇ ਹੈ, ਜੋ ਇੱਧਰ ਵੀ ਹੈ, ਮੇਰੇ ਬੱਚੇ ਸਾਰੇ ਰਾਜੀ ਰਹਿਣ, ਤੰਦਰੁਸਤੀ ਰੱਖੇ।
ਤੰਦਰੁਸਤ ਰੱਖੇ ਪਰਮਾਤਮਾ।
ਤੁਹਾਨੂੰ ਚੜ੍ਹਦੀ ਕਲਾ ਰੱਖੇ। ਮਾਤਾ ਇਹੀ ਤੁਹਾਨੂੰ ਅਸੀਸਾਂ ਦੇ।
ਅੱਛਾ ਬੀਬੀ, ਮੈਂ ਤੇਰੇ ਪਾ ਆਇਆ ਐਦਾਂ ਵੀ ਮੈਂ ਚਾਹੁੰਦਾ ਵੀ ਜੇ ਜਿੱਥੇ ਮੈਂ ਲੱਗਿਆ ਮੇਰੀ ਡਿਊਟੀ ਪੱਕੀ ਹੋ ਜਵੇ, ਹੈਂ? ਜੇ ਮੈਂ ਕਿਸੇ ਸਿਆਣੇ ਨੂੰ ਪੁੱਛ ਲਵਾਂ ਵੀ ਚੱਕਰ ਕਿਆ ਹੈ?
ਸਿਆਣੇ ਕੋਲ ਕਿਆ ਹੈ?
ਕਿਉਂ, ਕਿਆ ਗੱਲ? ਸ਼ਕਤੀਆਂ, ਪਾਵਰਾਂ, ਖੜੇ ਬੰਦੇ ਨੂੰ, ਖੜੇ ਬੰਦੇ ਨੂੰ ਕਰ ਦਿੰਦੇ ਆ ਰਾਸ।
ਮਹਾਰਾਜ ਤੇ ਉੱਪਰ ਨੂੰ ਕੁਛ ਨਹੀਂ। ਜੋ ਮਰਜ਼ੀ ਕੋਈ ਕੁਛ ਕਰੀ ਜਾਵੇ, ਕੋਈ ਟੂਣਾ ਟਾਮਣ ਕਰੇ, ਕੋਈ ਕਿਸੇ ਦਾ ਮਾੜਾ ਕਰੇ, ਉਹ ਸਤਿਗੁਰ ਤੇ ਉੱਪਰ ਨੂੰ ਕੁਛ ਨਹੀਂ ਹੈਗਾ। ਅਸੀਂ ਤਾਂ ਇਹੀ ਅਰਜ਼ੋਈ ਹੱਥ ਬੰਨ੍ਹ ਕੇ ਬੇਨਤੀ ਕਰਦੇ, ਮਹਾਰਾਜ ਤੂੰ ਹੀ ਐ ਜੋ ਕੋਈ ਮਾੜੇ ਕੰਮ ਨਾ ਕਰਾਈਂ। ਜੇ ਕੋਈ ਕਿਸੇ ਦਾ ਪਿੱਛਾ ਤਕਾਵੇ, ਮਾੜੇ ਕਰੇ, ਤਾਂ ਉਹਦਾ ਤੂੰ ਆਪੇ ਹੀ ਤੈਂ ਉਹਦੇ ਨਾਲ ਮੁਕਾਬਲਾ ਕਰਨਾ ਹੈ। ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਸਿਆਣਿਆਂ ਕੋਲ ਜਾਣਾ ਨਹੀਂ, ਨਹੀਂ ਪੱਕਾ ਹੋਊਗਾ, ਤੇਰਾ ਘਰ ਹੈਗਾ, ਘਰ ਚ ਆ ਜਾ।
ਨਹੀਂ ਬੀਬੀ, ਮੈਨੂੰ ਦੱਸ ਤਾਂ ਦੇ, ਇੰਨੀ ਦੁਨੀਆ ਜਾਂਦੀ ਆ, ਹੈਂ, ਇੰਨੇ ਲੋਕ ਜਾਂਦੇ ਆ, ਕਿਆ ਗੱਲ ਮੈਂ ਨਹੀਂ ਜਾ ਸਕਦਾ? ਮੈਂ ਵੀ ਪੁੱਛ ਸਕਦਾ ਕਿਸੇ ਨੂੰ।
ਅਸੀਂ ਨਹੀਂ ਅਸੀਂ ਨਹੀਂ ਜਾਣਾ, ਰੱਬਾਂ ਨੇ, ਵਾਹਿਗੁਰੂ ਨੇ ਉਹਨਾਂ ਨੂੰ ਪੁੱਠੇ ਰਾਹ ਪਾਇਆ ਵਾ, ਆਪੇ ਹੀ ਪੁੱਠੇ ਕਰ ਕਰ ਮਾਰਨੇ ਜਿਹੜੇ ਸਿਆਣਿਆਂ ਦੇ ਕੋਲ ਜਾਂਦੇ ਆ।
ਨਹੀਂ ਬੀਬੀ, ਐਂ ਤਾਂ ਨਹੀਂ।
ਮਹਾਰਾਜ ਕੋਲ ਜਾਓ, ਜਿੱਥੇ ਤੇ ਆਪਾਂ ਨੂੰ ਬਹੁਤ ਕੁਝ ਮਿਲਣਾ ਹੈ। ਉਹ ਸਾਰੀਆਂ ਗੱਲਾਂ ਨੂੰ ਮਾਫ ਕਰਦਾ ਹੈ। ਜੇ ਕੋਈ ਕਿਸੇ ਦਾ ਬੁਰਾ ਕਰੇ, ਅਸੀਂ ਤਾਂ ਕਰਦੇ ਨਹੀਂ। ਜੇ ਕਿਸੇ ਨੂੰ ਸ਼ੱਕ ਪਵੇ ਵੀ ਮਾੜਾ ਕਰਦੇ ਹੈ, ਤਾਂ ਉਹਦੇ ਗੱਲ ਤੂੰ ਆਪੇ ਹੀ ਹੇਠਾਂ ਉਤਰ ਕੇ ਤੂੰ ਆਪੇ ਹੀ ਲੜੂਗਾ, ਆਪੇ ਹੀ ਨਿਆਂ ਕਰਨਾ ਹੈ। ਅਸੀਂ ਗਰੀਬ ਬੰਦੇ ਹਾਂ, ਕਿਸੇ ਦਾ ਕੁਛ ਨਹੀਂ ਵਿਗਾੜਦੇ। ਜੇ ਮੈਂ ਵਿਗਾੜਨ ਵਾਲੀ ਹੁੰਦੀ ਤਾਂ ਮੈਨੂੰ ਰੱਬ ਐਡਾ ਚਾਨਣਾ ਨਾ ਦਿਖਾਉਂਦਾ ਕਿ ਉਹ ਜਿਹਦੇ ਪੁੱਤ ਲਾਇਕ ਹੈ, ਜਿਹਦੀ ਝੁੰਗੀ ਘਰ ਬਾਰ ਬਣਿਆ ਵਾ ਏ, ਜਵਾਈ ਵੀ ਲਾਇਕ ਹੈ, ਦੋਹਤੇ ਵੀ ਹੈ, ਪੋਤੇ ਵੀ ਹੈ, ਪੁੱਤ ਵੀ ਲਾਇਕ ਹੈ, ਭਤੀਜੇ ਵੀ ਹੈਗੇ, ਤੇ ਮੇਤੇ ਮਹਾਰਾਜ ਨੇ ਕੁਛ ਨਹੀਂ ਲੁਕੋਇਆ। ਅਸੀਂ ਸਿਆਣਿਆਂ ਕੋਲ ਕਿਆ ਕਰਨ ਜਾਣਾ? ਇਹ ਮੰਗ ਮੰਗ ਦੱਸ।
ਤੈਨੂੰ ਮੈਨੂੰ ਐਂ ਦੱਸ ਹੁਣ।
ਹਾਂ।
ਤੈਂ ਤਾਂ ਹੁਣ ਮੈਨੂੰ ਐਂ ਉਲਝਾ ਕੇ ਸੜਤਾ ਵੀ ਹਾਂ, ਹੁਣ ਤੇਰੇ ਪਾ ਕਿਸੇ ਗੱਲ ਦਾ ਜਵਾਬ ਨਹੀਂ ਹੋਣਾ।
ਹਾਂ। ਨਹੀਂ, ਆਪਾਂ ਨੇ ਨਹੀਂ ਜਾਣਾ ਸਿਆਣਿਆਂ ਕੋਲ, ਜਾਉਂਗੇ ਸਾਡੇ ਬੈਰੀ।
ਹੈਂ?
ਉਹ ਸਿਆਣਿਆਂ ਦੇ ਕੋਲੇ ਰੱਖਿਆ ਉਹਨਾਂ ਨੂੰ ਮਹਾਰਾਜ, ਜੇ ਕੋਈ ਕਿਸੇ ਦਾ ਬੁਰਾ ਕਰੇ।
ਤੇਰਾ ਕਹਿਣ ਦਾ ਮਤਲਬ ਹੁਣ ਇਹ ਆ ਵੀ ਪਰਮਾਤਮਾ ਦੇ ਉੱਪਰ ਕੁਛ ਨਹੀਂ।
ਹਾਂ, ਵਾਹਿਗੁਰੂ ਹੈ ਸਾਡਾ ਤਾਂ। ਜੇ ਕੋਈ ਕਹੇ ਨਾ ਵੀ ਅਸੀਂ ਇਹਨਾਂ ਦਾ ਮਾੜਾ ਕਰ ਦਈਏ, ਨਹੀਂ, ਉਹ ਗਏ ਹੈ ਬਰਾਬਰ ਖੜਾ ਹੋ, ਉਹ ਸਾਥ ਦਿੰਦਾ। ਉਹ ਕਹਿੰਦਾ ਵੀ ਤੂੰ ਪਰਵਾਹ ਨਾ ਕਰ, ਤੈਂ ਮਾੜਾ ਕਿਸੇ ਦਾ ਕਰਿਆ ਨਹੀਂ, ਤੇਰਾ ਕਰੂ ਮੈਂ ਆਪੇ ਹੀ ਲੜੂ ਬਸ।
ਵੀ ਤੂੰ ਮੇਰੇ ਕੋਲ ਆ, ਝੋਲੀਆਂ ਭਰ ਕੇ ਲੈ ਕੇ ਜਾ, ਪਰ ਕਿਸੇ ਦਾ ਮਾੜਾ ਨਾ ਤੱਕ।
ਵੀ ਤੂੰ, ਮੈਂ ਇਹੀ ਮੇਰੀ ਅਰਜ਼ੋਈ ਹੈ, ਪਹਿਲਾ ਵਾਕ ਮੇਰਾ ਗੁਰਦੁਆਰੇ ਵਿੱਚ ਇਹੀ ਹੈ, ਜੋ ਕਰੈ ਉਹ ਆਪੇ ਹੀ ਭਰੈ, ਰੱਜ ਕੇ ਭਲਾ ਕਰੀ।
ਸੋ ਭਰੇ।
ਜੇ ਕੋਈ ਕਿਸੇ ਪਰ ਸ਼ੱਕ ਕਰੇ ਤੇ ਅਸੀਂ ਕਰਾਉਣੇ ਵਾਲੇ ਕੁਛ ਨਹੀਂ, ਵਾਹਿਗੁਰੂ ਸਾਡੇ ਨਾਲ ਹੈ। ਅਸੀਂ ਸਿਆਣਿਆਂ ਨੂੰ ਨਹੀਂ ਜਾਣਦੇ, ਨਾ ਸਿਆਣਿਆਂ ਦਾ ਸਾਨੂੰ ਪਤਾ ਹੈ। ਬਸ ਇਹੀ ਗੱਲ।
ਵੀ ਤੇਰਾ ਕਹਿਣ ਦਾ ਮਤਲਬ ਵੀ ਉੱਠ ਕੇ ਗੁਰੂ ਘਰ ਜਾਈਏ।
ਹਾਂ, ਮੈਂ ਗੁਰੂ ਘਰ ਜਾਂਦੀ ਹੈ, ਉੱਥੇ ਇਹੀ ਮੇਰੀ ਮੰਗ ਆਏ ਹੱਥ ਅੜਦੀ ਹੈ, ਮਹਾਰਾਜ ਕਿਸੇ ਦਾ ਬੁਰਾ ਨਾ ਕਰਾਈ, ਕਿਸੇ ਦਾ ਪਿੱਛਾ ਨਾ ਕਰਾਈ, ਪਿੱਛੇ ਤੇ ਕੋਈ ਵਾਰਦਾਤ ਨਾ ਕਰਾਈ, ਤੂੰ ਸਾਨੂੰ ਚੰਗੇ ਰਾਹ ਪਾਈ।
ਲੈ।
ਤੇਰੇ ਦਿੱਤਾ ਹੋਇਆ ਅਸੀਂ ਰੱਜਣਾ ਹੈ, ਜੋ ਤੂੰ ਦਊਂਗਾ ਉਹੀ ਸਾਨੂੰ ਕਬੂਲ ਹੈ। ਔਰ ਜੋ ਕਿਸੇ ਦਾ ਕੋਈ ਕਰੈ ਤਾਂ ਤੂੰ ਆਪੇ ਹੀ ਮੁਕਾਬਲਾ ਕਰੀ, ਮੈਨੂੰ ਚਾਨਣਾ ਦਿਖਾ ਦੇਈਂ।
ਵੀ ਜੋ ਕਿਸੇ ਨਾਲ ਕਰਦਾ।
ਜੋ ਕੋਈ ਕਿਸੇ ਦੇ ਗੱਲ ਕਰੈ, ਕੋਈ ਕਿਸੇ ਨੂੰ ਕਿਸੇ ਪਰ ਸ਼ੱਕ ਕਰੈ,
ਸ਼ੱਕ ਤਾਂ ਚਲੋ ਕੋਈ ਗੱਲ ਨਹੀਂ। ਦੇਖੋ ਮੈਂ ਤਾਂ ਦੇਖੋ ਕਿ ਵੀਡੀਓ ਬਣਾਉਣ ਦਾ ਜਰੀਆ ਤਾਂ ਵੀ ਬੀਬੀ ਦੇਖਾਂ ਕਿਆ ਗੱਲਾਂ ਕਰਦੀ ਆ ਮੈਨੂੰ, ਕਿਆ ਕਹੂਗੀ।
ਹਾਂ, ਪਰ ਜਾਣੀ ਅਸੀਂ ਸਿਆਣਿਆਂ ਕੋਲ ਨਹੀਂ ਜਾਣਾ। ਘਰ ਤੇਰਾ ਏ, ਨਹੀਂ ਪੱਕਾ ਹੋਊਗਾ, ਘਰ ਤੇ ਕੱਢਿਆ ਵਾ ਨਹੀਂ ਹੈਗਾ। ਕਿਉਂ? ਘਰਦਾਰ ਹੈਗਾ ਤੁਹਾਡਾ, ਝੁੰਗੀ ਬੈਠਣ ਨੂੰ ਹੈਗੀ। ਜਿਹੜੇ ਜ਼ਮੀਨਾਂ ਵਾਲੇ ਆ ਉਹ ਕਿਹੜਾ ਜ਼ਿਆਦਾ ਰੋਟੀ ਖਾਂਦੇ ਵੀ ਤੁਹਾਡੇ ਕੋਲ ਜ਼ਮੀਨ ਨਹੀਂ, ਤੁਸੀਂ ਭੁੱਖੇ ਰਹਿੰਦੇ। ਸਿਆਣਿਆਂ ਕੋਲ ਜ਼ਿਆਦਾ ਮਿਲੂਗੀ। ਆਪਣੇ ਘਰਾਂ ਕੰਮ ਕਰੋ,
ਹਾਂ, ਕਰੋ ਕੰਮ ਕਰੋ, ਰੋਟੀ ਰੋਟੀ ਮਿਹਨਤ ਕਰ, ਹੈ ਨਹੀਂ ਸਭ ਕੁਝ ਦਊ ਮਾਲਕ।
ਕੰਮ ਕਰਕੇ ਰੋਟੀ ਖਾਓ। ਹਾਂ, ਕਿਸੇ ਦਾ ਬੁਰਾ ਨਾ ਕਰਾਓ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ, ਕਿਸੇ ਦਾ ਬੁਰਾ ਨਾ ਕਰਾਓ, ਕਿਸੇ ਦਾ ਬੁਰਾ ਨਾ ਕਰੋ।
ਵੀ ਜੇ ਮੰਨ ਲਾ ਅਸੀਂ ਕਿਸੇ ਦਾ ਵੀ ਮਾੜਾ ਕਰਦੇ ਨਹੀਂ, ਤਾਂ ਪ੍ਰਮਾਤਮਾ ਤੈਨੂੰ ਲੱਗਦਾ ਵੀ ਆਪਣਾ ਮਾੜਾ ਹੋਣ ਦੇ ਦੂ ਇੱਕਣ?
ਹਾਂ, ਜਦ ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ, ਸਾਡੇ ਨਾਲ ਖੜਾ ਏ ਵਾਹਿਗੁਰੂ, ਨਾਲ ਖੜਾ ਏ, ਉਹ ਨਿਆਂ ਕਰ ਰਿਹਾ ਏ।
ਖੜਾ ਹੈ, ਖੜਾ ਹੈ।
ਉਹਦੇ ਕੋਲ ਹੱਥ ਵਿੱਚ ਬਹੀ ਹੈ, ਉਹ ਬਹੀ ਗਿਆ ਹਿਸਾਬ ਕਿਤਾਬ ਉਹ ਲਿਖਦਾ ਏ।
ਬਹੀ ਕਿਆ ਹੁੰਦੀ ਆ? ਅੱਛਾ, ਬਹੀ ਲਿਖਦਾ।
ਉਹ ਲਿਖਦਾ ਏ ਵੀ ਤੂੰ ਕਿਆ ਮਾੜਾ ਕਰਦਾ ਏ, ਤੂੰ ਕਿਆ ਚੰਗਾ ਕਰਦਾ। ਵੀ ਜਦ ਇਹ ਚੰਗਾ ਕਰਦੀ ਹੈ, ਤੁਸੀਂ ਮਾੜਾ ਕਰਦੇ ਐ, ਉਹ ਗੈਲ ਦੀ ਗੈਲ ਲਿਖ ਰਿਹਾ, ਏਜੰਟ ਮਿਲ ਜਾਂਦਾ ਏ।
ਕਹਿਣ ਦਾ ਮਤਲਬ ਵੀ ਨਰਕ ਸਵਰਗ ਇੱਥੇ ਹੀ ਆ।
ਇੱਥੇ ਹੀ ਹੈ ਮਹਾਰਾਜ, ਉਰੀ ਦਿਖਾਉਂਦਾ ਏ।
ਹੌਲੀ ਇੱਥੇ ਹੀ ਆ ਸਾਰਾ ਕੁਝ।
ਹਾਂ, ਮੈਂ ਕੋਈ
ਤੇ ਬਾਕੀ ਚਲੋ, ਬਾਕੀ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ। ਤੇ ਬਾਕੀ ਹੁਣ ਅਸ ਸਰਾਧ ਚੱਲਦੇ ਆ। ਤੇ ਹੁਣ ਕਿੰਨਵਾਂ ਸਰਾਧ ਅੱਜ ਭਲਾ?
ਅੱਜ ਮੈਂ ਲੱਗਦੀ ਤੀਆ ਭਾਈ।
ਤੀਆ?
ਹਾਂ, ਪਰਸੋਂ ਤੇ ਨਾ, ਪਰਸੋਂ ਦੁਨੀਆਦਾਰੀ ਦਾ।
17 ਤਰੀਕ ਤੇ ਸਟਾਰਟ ਆ। 17 ਤੇ ਤਾਂ।
17 ਦੀ ਮੇਰੇ ਕਿਹੜੇ ਯਾਦ ਹੈ, ਇੱਕ ਗੁੱਗੇ ਦਾ ਹੁੰਦਾ ਪਹਿਲਾ।
ਗੁੱਗੇ ਦਾ?
ਹਾਂ।
ਅੱਛਾ।
ਤੇ ਆ ਹੁਣ ਦੁਨੀਆਦਾਰੀ ਦੇ।
ਗੁੱਗੇ ਦਾ ਸਰਾਧ ਕਾਤੇ ਹੁੰਦਾ ਵੀ?
ਇਹਦਾ ਪੁੱਤ ਹੁੰਦਾ ਹੀ ਆ, ਸ਼ੁਰੂ ਤੋਂ ਹੀ ਚੱਲਿਆ ਆ ਇਹਨਾਂ ਦਾ ਵਿਚਾਰਿਆਂ ਦਾ ਮੱਥਾ ਟੇਕਣਾ ਗੁੱਗੇ ਦਾ।
ਪਰ ਟੇਕਿਆ ਤਾਂ ਗੁੱਗੇ ਦੇ ਮੂੰਹ ਨੂੰ।
ਨਹੀਂ, ਉਹ ਜਾਣੀ ਕਹਿ ਦਿੰਦੇ ਵੀ ਗੁੱਗੇ ਦਾ ਸਰਾਧ ਹੈ, ਕਿ ਆਪਾਂ ਨੌਮੀ ਨੂੰ ਗੁੱਗੇ ਦਾ ਮੱਥਾ ਟੇਕਦੇ ਹਾਂ।
ਅੱਛਾ, ਸਰਾਧ ਨੂੰ ਨੀ ਵੀ ਮੱਥਾ ਟੇਕਦੇ ਆਪਾਂ।
ਇਹਦੇ ਸਰਾਧ ਨੂੰ ਥੋੜ੍ਹਾ ਮੱਥਾ ਟੇਕਦੇ ਹਾਂ, ਆਪਾਂ ਟੇਕਦੇ ਹਾਂ ਜਿਹੜੇ ਸਾਡੇ ਬੜੇ ਵਡੇਰੇ ਚਲੇ ਗਏ, ਆਪਾਂ ਉਹਨਾਂ ਨੂੰ ਵੀ ਕਿਆ ਪ੍ਰਾਪਤ ਹੋਣੀ ਹੈ?
ਹੂੰ।
ਜੇ ਸਾਡੇ ਦਿਲ 'ਚ ਕਾਲਸ ਹੈ ਤਾਂ ਉਹਨਾਂ ਨੂੰ ਰੋਟੀ ਤਾਂ ਨਹੀਂ ਮਿਲਣੀ।
ਹੂੰ।
ਨਹੀਂ, ਉਹਨਾਂ ਨੂੰ ਨਹੀਂ ਰੋਟੀ ਮਿਲਣੀ। ਇਹ ਦਿਲ ਸਾਫ਼ ਗੱਲ ਰੋਟੀ ਮਿਲਣੀ ਹੈ, ਅੰਦਰ ਕਾਲਸ ਨਾ ਰੱਖੋ।
ਨਹੀਂ, ਹੁਣ ਮੈਨੂੰ ਐ ਦੱਸ, ਇਹ ਹੁਣ ਆਪਾਂ ਨੇ ਕਿੰਨੇ ਸਰਾਧ ਆ? 15?
ਆਪਾਂ ਨੇ ਤਾਂ
ਨਹੀਂ, 15 ਸਰਾਧ ਹੁੰਦੇ ਆ।
ਹਾਂ, ਨੌ ਨਰਾਤੇ।
15 ਸਰਾਧ, 9 ਨਰਾਤੇ, 10ਵਾਂ ਦੁਸਹਿਰਾ।
ਹਾਂ।
ਅਗਲੇ ਮਹੀਨੇ ਦੁਸਹਿਰਾ ਆ ਜਾਣਾ ਫਿਰ ਤਾਂ।
ਹਾਂ, ਅਗਲੇ ਮਹੀਨੇ ਆ ਜਾਣਾ।
10ਵੇਂ ਚ।
ਹਾਂ।
ਐਤਕੀ ਵੈਸੇ ਉਹ ਲੇਟ ਨਹੀਂ ਹੈਗਾ ਉਹ ਕਿਆ?
ਪਤਾ ਨਹੀਂ ਪੁੱਤ ਮੈਨੂੰ ਕਿਹੜਾ ਹੁਣ ਖਿਆਲ ਹੈ, ਮੇਰਾ ਸਿਆਣਾ ਸਰੀਰ ਹੈ ਨਾ।
ਨਹੀਂ, ਤੇਰੇ ਟਾਈਮ ਵੀ ਤੈਨੂੰ ਐਂ ਤਾਂ ਪਤਾ ਹੋਣਾ ਵੀ ਜਦੋਂ ਤੇਰੇ ਟਾਈਮ ਦੇ ਵਿੱਚ 9ਵੇਂ ਚ ਹੁੰਦਾ ਤਾ ਦੁਸਹਿਰਾ ਜਾਂ 10ਵੇਂ ਚ ਹੁੰਦਾ ਤਾ।
ਨੌ ਨਰਾਤੇ, 10ਵਾਂ ਦੁਸਹਿਰਾ, ਦੁਸਹਿਰਾ 10ਵੇਂ ਦਿਨ ਹੁੰਦਾ। ਨੌ ਨਰਾਤੇ ਹੁੰਦੇ, 10ਵਾਂ ਦੁਸਹਿਰਾ।
10ਵੇਂ ਮਹੀਨੇ, ਅਗਲੇ ਮਹੀਨੇ ਚਲੇ ਜਾਣਾ ਦੁਸਹਿਰਾ, ਹਨਾ, ਐਂ ਹੋਊਗਾ।
ਹਾਂ ਹਾਂ ਹਾਂ, ਮੈਂ ਹਾਂ, ਆਹ ਜਿਹੜੀ ਪਹਿਲੀ ਤਰੀਕ ਆਊਗੀ, ਇਹਦਾ ਆਊਗਾ ਚ ਉਹ 15 16 ਦਾ ਜੋ ਚ ਉਹ ਹੁਣ ਉਹ ਨਰਾਤਿਆਂ ਦੇ ਹਿਸਾਬ ਗੱਲ ਹੈ ਵੀ ਆਪਾਂ ਨੇ ਕਿਹੜਾ ਜੰਤਰੀ ਦੇਖੀ ਹੈ, ਸਰਾਧਾਂ ਨੇ ਘਟਣਾ ਵੀ ਹੈ।
ਹਾਂ। ਹੂੰ। ਉਹ ਕਾਤੇ?
ਘਰ ਜਾਂਦੇ ਘਟਣੇ ਚੰਗੇ ਹੁੰਦੇ ਆ, ਵਧਣੇ ਮਾੜੇ ਆ, ਨਰਾਤੇ ਵਧਣੇ ਚੰਗੇ ਆ,
ਵਧਣੇ ਮਾੜੇ ਆ। ਅੱਛਾ, ਨਰਾਤੇ ਚੰਗੇ ਹੁੰਦੇ ਆ, ਸਰਾਧ ਮਾੜੇ ਹੁੰਦੇ ਆ।
ਸਰਾਧ ਮਾੜੇ ਹੁੰਦੇ।
ਅੱਛਾ, ਮੈਨੂੰ ਉਹ ਫਿਰ ਆਪਾਂ ਨੇ ਕਦ ਪਾਉਣਾ ਸਰਾਧ?
ਆਪਾਂ ਹੁਣ ਦੇਖਦੇ ਹਾਂ 14 ਮੌਸਮ
14 ਮੌਸ ਮਤਲਬ?
ਜਿੱਦਣ ਟਿੱਕੀਆਂ ਜੌਂ ਬੀਜਣੇ
ਅੱਛਾ, ਜੌਂ ਬੀਜਣੇ ਆ।
ਉੱਦਣ
ਤੇ ਟਿੱਕੀਆਂ ਟੁੱਕੀਆਂ ਨੂੰ ਅਸੀਂ ਬਣਾਉਣ ਲੱਗੇ ਹੋਏ ਆ। ਪੰਜ ਟਿੱਕੀਆਂ ਅਸੀਂ ਪੰਜ ਟਿੱਕੀਆਂ ਬਣਾ ਲਈਆਂ ਤੀਆਂ ਅਸੀਂ ਪਹਿਲੇ ਸਰਾਧਾਂ ਤੇ, ਤੇ ਅੱਜ ਬਣਾ ਲਈਏ ਆਪਾਂ ਥੋੜੀਆਂ ਬਹੁਤੀਆਂ ਟਿੱਕੀਆਂ।
ਬਣਾ ਲਓ।
ਹੈਂ?
ਬਣਾ ਲਓ।
ਛੋਟਾ ਜਿਹਾ ਭਰੋਟਾ ਲਾਵਾਂਗੇ ਉਹਨਾਂ, ਅੱਡਾ ਕਿਆ ਕਰਨਾ ਮੈਂ।
ਹਾਂ, ਬਣਾ ਲਓ, ਨਹੀਂ ਮੁੱਲ ਲਿਆਓ, ਨਹੀਂ ਬਣਦੇ ਮੁੱਲ ਲਿਆਉਣਾ।
ਨਹੀਂ ਨਹੀਂ ਨਹੀਂ, ਘਰੇ ਬਣਾਵਾਂਗੇ।
ਨਹੀਂ, ਉਹ ਗੱਲ ਹੈ ਕਿਤੇ ਹੁੰਦਾ ਨਹੀਂ।
ਨਹੀਂ, ਘਰੇ ਬਣਾਵਾਂਗੇ, ਘਰੇ ਬਣਾਉਂਗੇ।
ਤੇ ਕਿਸੇ ਦਾ ਪੁੱਤ ਮਾੜਾ ਨਾ ਕਰੋ। ਤੁਹਾਨੂੰ ਦੋ ਗੱਲਾਂ ਕੋਈ ਕਹਿੰਦਾ ਸੁਣ ਲਓ, ਤਾਂ ਉਹਨੂੰ ਜਵਾਬ ਨਾ ਦਿਓ।
ਹੂੰ।
ਕਿਉਂ? ਉਹ ਜਵਾਬ ਸਤਿਗੁਰ ਦਊਗਾ ਟੇਮ ਪਾ ਕੇ,
ਹਾਂ, ਉਹ ਮਾਲਕ ਦਊਗਾ, ਸਮਾਂ ਦਊਗਾ, ਸਮਾਂ।
ਉਹ ਵਾਹਿਗੁਰੂ ਦਊਗਾ ਜਵਾਬ। ਹਾਂ, ਟੇਮ ਆਊਗਾ, ਟੇਮ ਦਿਖਾਊਗਾ, ਚਾਨਣ ਦਿਖਣਾ ਹੈ।
ਜੋ ਕਿਸੇ ਨਾਲ ਕਰਦਾ।
ਜੋ ਕਿਸੇ ਦੇ ਗੈਲ ਕੋਈ ਕਰੇ।
ਵੀ ਭਲਾ ਮੰਗੋ, ਹਨਾ, ਸਵੇਰੇ ਉੱਠ ਕੇ ਭਲਾ ਮੰਗੋ, ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ, ਦੇ ਅਰੋਗਤਾ ਬਖਸ਼ੇ।
ਮੈਂ ਤਾਂ ਇਹੀ ਕਹਿੰਦੀ ਹਾਂ ਜੋ ਕਰੇ ਮਹਾਰਾਜ ਉਹ ਆਪੇ ਹੀ ਭਰੈ। ਮੈਂ ਸਤਿਗੁਰ ਮੂਹਰੇ ਇਹੀ ਮੇਰੀ ਅਰਜ਼ੋਈ ਹੈ।
ਵੀ ਸਾਤੇ ਮਾੜਾ ਨਾ ਕਰਾਈਂ।
ਹਾਂ, ਸਾਤੇ ਮਾੜਾ ਨਾ ਕਰਾਈਂ, ਅਸੀਂ ਮਾੜਾ ਕਰਨਾ ਨਹੀਂ। ਬਸ ਸਾਡੇ ਘਰ ਕਰ ਜਵੇ ਕੋਈ।
ਆ ਬਾਈ, ਬਾਈ ਕਿੱਧਰ ਗਿਆ?
ਉਹ ਕੰਮ ਪਰ ਗਿਆ।
ਕਿੱਥੇ ਗਿਆ ਉਹਦਾ ਕੰਮ?
ਇੱਥੇ ਹੀ।
ਪਾਰਕ 'ਚ?
ਹਾਂ। ਇਹਨੇ ਵਿਚਾਰੇ ਨੇ ਬਹੁਤ ਮਦਦ ਕਰੀ ਸਾਡੀ।
ਇਹਨੇ ਅੰਕਲ ਪਤਾ ਮੈਨੂੰ।
ਟੈਂਟ ਵਾਲੇ ਨੇ ਕੱਲ੍ਹ ਵੀ ਬਹਾਇਆ ਹੈ।
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ ਲੱਗ ਗਿਆ ਤਾ ਉਹਦਾ।
ਹਾਂ।
ਮੈਨੂੰ ਪਤਾ ਲੱਗ ਗਿਆ ਤਾ।
ਜਿਹੜੀ ਪੁੱਤ ਸਾਡੀ ਮਦਦ ਕਰਦਾ, ਆਪਾਂ ਨੇ ਕਿਤੇ ਭੁੱਲਣਾ ਥੋੜ੍ਹਾ।
ਨਾ, ਬਰਾਬਰ ਖੜੋ।
ਹਾਂ।
ਜਵਾਬ ਮੈਨੂੰ ਕਿਵੇਂ ਦੇ ਦੂਗਾ ਬੀਬੀ? ਮੈਂ ਇਹਨੂੰ ਵਿਚਾਰੇ ਨੂੰ ਕੋਈ ਜਵਾਬ ਦਿੰਦਾ ਹੀ ਨਹੀਂ।
ਦੇਣਾ ਨਹੀਂ ਹੈਗਾ।
ਜਦੋਂ ਮੈਨੂੰ ਇਹ ਕੰਮ ਨੂੰ ਕਹਿੰਦਾ, ਮੈਂ ਕੋਈ ਗੱਲ ਨਹੀਂ ਬਾਈ, ਕਰ ਦਿੰਦੇ ਆ, ਲਿਆ।
ਹਾਂ।
ਆਪਾਂ ਜਵਾਬ ਦਿੰਦੇ ਹੀ ਨਹੀਂ ਇਹਨੂੰ।
ਨਹੀਂ, ਆਪਾਂ ਨੇ ਕੋਈ ਜਵਾਬ ਨਹੀਂ ਨਾ ਦੇਣਾ।
ਬੰਦਾ ਸਾਊ ਆ।
ਬੰਦਾ ਬਹੁਤ ਠੀਕ ਹੈ।
ਬੰਦਾ ਸਾਊ ਆ ਵਿਚਾਰਾ। ਮੈਂ ਤਾਂ ਜਦੇ ਕਹਿੰਦਾ ਵੀ ਕੋਈ ਨਹੀਂ ਬਾਈ, ਜੇ ਕੋਈ ਕੰਮ ਕਾਰ ਹੁੰਦਾ ਤਾਂ ਦੱਸ ਦਿਆ ਕਰ।
ਮੈਂ ਤਾਂ ਇਹੀ ਕਹਿੰਦੀ ਹੁੰਦੀ ਸੀ ਵੀ ਮਹਾਰਾਜ, ਮੇਰੀ ਜਗ੍ਹਾ ਵਿਕਣੀ ਤਾਂ ਹੈਗੀ, ਪਰ ਚੰਗੇ ਬੰਦੇ ਆਉਣ। ਪਰ ਆਏ ਮੇਰੇ ਕੋਲ ਚੰਗੇ ਬੰਦੇ ਹੀ ਹੈ।
ਚੰਗੇ ਆ ਗਏ।
ਚੰਗਾ ਮੇਰਾ ਵਾਹ ਪੜੋਸ ਆਇਆ, ਜਿਹੜੇ ਹੁਣ ਨਵੇਂ ਆਏ ਹੈ, ਬਹੁਤ ਚੰਗੇ ਹੈ।
ਚਲੋ, ਐ ਤਾਂ ਸਾਡੇ ਜਿਹੜੇ ਪੁਰਾਣੇ ਆ ਵੀ ਉਹ ਵੀ ਚੰਗੇ ਆ।
ਠੀਕ ਹੈ।
ਵੀ ਪਰਮਾਤਮਾ ਸਭ ਨੂੰ ਚੰਗੇ ਹੀ ਰੱਖੇ।
ਵਧੀਆ, ਆਪਦਾ ਸਭ ਠੀਕ ਹੈ ਭਾਈ।
ਬਹੁਤ ਵਧੀਆ। ਤੇ ਬਾਕੀ ਚਲੋ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਵੀਡੀਓ ਦੇ ਵਿੱਚ ਜੀ।
ਤਾਂ ਪੁੱਤ ਵੀਡੀਓ ਨਹੀਂ ਕੱਟਣੀ ਹਾਲੀ, ਦੋ ਗੱਲਾਂ ਹੋਰ ਰਹਿੰਦੀਆਂ ਮੇਰੇ ਕੋਲ ਸੰਤਾਂ ਦੀਆਂ।
ਹਾਂ।
ਦੇਖ।
ਹੁਣ ਕਿਹੜੇ ਸੰਤ ਲਿਆਂਦੇ ਤਾਂ ਬਈ? ਹੁਣ ਤੂੰ ਤਾਂ ਮੈਨੂੰ ਕਹਿ ਕੇ
ਭੈਰੋ ਮਾਜਰੇ ਵਾਲੇ ਬਹੁਤ ਸੰਤ ਪੁੱਜੇ ਵੇ ਤੇ ਉਹ ਧਿਆਨੂ ਮਾਜਰੀਏ ਪੁੱਜੇ ਵੇ ਤੇ, ਤੇ ਹੋਰ ਜਿੰਨੇ ਵੀ ਹੰਸਾਲੀ ਵਾਲੇ ਬਾਬਾ ਜੀ ਪੁੱਜੇ ਵੇ ਤੇ, ਇਹਨਾਂ ਦੇ ਉੱਪਰ ਗੰਡੂ ਵਾਲੇ।
ਗੰਡੂ ਵਾਲੇ ਸੰਤ। ਨਾ ਮੈਨੂੰ ਐਂ ਦੱਸ ਬੀਬੀ, ਤੂੰ ਕਹਿੰਦੀ ਆ ਸੰਤਾਂ ਨੂੰ, ਤੂੰ ਵੈਸੇ ਇਹਨਾਂ ਨੂੰ ਦੇਖਿਆ ਬੀਬੀ ਅੱਖੀਂ ਅੱਖਾਂ?
ਹਾਂ। ਦੇਖਿਆ ਏ, ਗਏ ਵੀ ਅਸੀਂ।
ਸੰਤਾਂ
ਸਾਰਿਆਂ ਦੇ ਉਹ ਕਰੇ ਐ, ਦਰਸ਼ਨ ਕਰੇ ਐ।
ਦਰਸ਼ਨ।
ਇਹਨਾਂ ਦੇ ਉੱਪਰ ਨੂੰ ਕੋਈ ਚੀਜ਼ ਨਹੀਂ, ਕਿਉਂ ਕਾਤੇ ਇਹਨਾਂ ਦੇ ਕੋਲ ਇਹ ਵਾਹਿਗੁਰੂ ਤੇ, ਇਹ ਮਹਾਰਾਜ ਤੇ, ਇਹੇ ਜੇ ਬਣਨਾ ਮੁਸ਼ਕਲ ਹੈ। ਆਪਾਂ ਅਹੀਆਂ ਜਿਹੀਆਂ ਚੀਜ਼ਾਂ ਨੂੰ ਪੂਜੋ। ਆਪਾਂ ਚਮਕੌਰ ਸਾਹਿਬ ਗੁਰਦੁਆਰਾ ਜਾਓ, ਜਿੱਥੇ ਸ਼ਹੀਦ ਸਾਡੇ ਬੱਚੇ ਹੋ ਗਏ, ਸਾਡੇ ਪਿੱਛੇ ਕੁਰਬਾਨੀਆਂ ਕਰੀਆਂ ਇੰਨੀਆਂ। ਮਾਤਾ ਗੁਜਰ ਕੌਰ ਨੇ ਆਪਣੇ ਬੱਚੇ ਸ਼ਹੀਦ ਹੋਏ, ਆਪਣਾ ਬੱਚਾ ਉਹਨੇ ਸ਼ਹੀਦ ਕਰਾਇਆ, ਉਹ ਆਪ ਬੈਠੀ ਇਹੀ ਹੱਥ ਬੰਨ੍ਹਦੀ ਤੀ, ਮਹਾਰਾਜ ਤੇਰਾ ਭਾਣਾ, ਤੇਰਾ ਹੀ ਭਾਣਾ ਏ, ਜੋ ਤੈਨੂੰ ਚੰਗਾ ਲੱਗਿਆ ਤਾਂ ਉਹੀ ਹੀ ਕਰਨਾ।
ਤੇਰਾ ਭਾਣਾ ਮੀਠਾ ਲਾਗੇ।
ਮੀਠਾ ਲੱਗੇ।
ਨਹੀਂ ਬੀਬੀ, ਜਿਹੜੇ ਸੰਤ ਤੂੰ ਦੱਸਦੀ ਆ ਗੰਡੂ ਵਾਲੇ ਸੰਤ ਤੇ ਜਿਵੇਂ, ਪਰ ਭੈਰੋ ਮਾਜਰੇ ਕਰਤਾਰ ਸਿੰਘ ਜੀ ਤੇ ਇੱਥੇ ਨੇੜੇ ਹੀ ਹੈ ਭੈਰੋ ਮਾਜਰੇ ਬਾਬਾ।
ਹਾਂ। ਹਾਂ।
ਮੈਂ ਸਾਨੂੰ ਤਾਂ ਯਾਨੀ ਕਿ ਛੋਟੀ ਛੋਟੀ ਸੋਝੀ ਤੀ ਮਾੜੀ ਮਾੜੀ। ਵੈਸੇ ਬਾਬਾ ਜੀ ਉਰੇ ਆਏ ਹੋਏ ਆਪਣੇ ਘਰ?
ਬਾਬਾ ਜੀ ਉਰੇ ਨਹੀਂ ਆਏ, ਅਸੀਂ ਗਏ ਹੋਏ ਉਹਨਾਂ ਦੇ ਕੋਲ ਗੁਰਦੁਆਰੇ।
ਨਹੀਂ, ਨਾਲੇ ਕਹਿੰਦੇ ਇੱਥੇ ਗੱਡੀ ਲੈ ਕੇ ਲੰਘੇ ਤੇ ਜਦੋਂ ਗਾਲਾਂ ਕੱਢਦੇ ਤੇ ਵੀ ਅਸੀਂ ਲੰਘਣਾ ਹੈ।
ਭੈਰੋ ਮਾਜਰੇ ਵਾਲੇ, ਹਾਂ, ਭੈਰੋ ਮਾਜਰੇ ਵਾਲੇ ਤਾਂ ਉਰੇ ਆਉਂਦੇ ਹੁੰਦੇ ਤੇ ਰੋਜ਼ ਹੀ ਆਪਣੇ ਘਰ ਤੇਰੇ ਬਾਬਾ ਜੀ ਕੋਲ ਮਾਤਾ ਕੋਲ ਆਏ ਕਰਦੇ ਤੇ ਪ੍ਰਸਾਦਾ ਵੀ ਛਕਦੇ ਤੇ ਜਦ ਆਪਾਂ ਗਲੀ 'ਚ ਰਹਿੰਦੇ ਤੇ।
ਹਾਂ ਹਾਂ, ਉਹ ਵਿੱਚ।
ਹਾਂ, ਉਹ ਉਹਨਾਂ ਨੇ ਬਸ ਆ ਕੇ ਇਹੀ ਕਰਨਾ, ਉਹਨਾਂ ਦੇ ਵਿੱਚ ਬਹੁਤ ਕੜਾਈ ਹੁੰਦੀ ਤੀ ਸ਼ਹੀਦਾਂ ਦੀ, ਵੀ ਮਿੱਠਾ ਪਾਣੀ ਪੀਣਾ ਹੈ ਕਰ ਦਿਓ, ਮਿੱਠਾ ਪਾਣੀ ਪੀਣਾ। ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਾਸੀ ਦਾ ਮਿੱਠਾ ਪਾਣੀ। ਮੈਂ ਤਾਂ ਦੇਖਿਆ ਨਾ ਉੱਧਰ ਸਾਡੇ ਘਰ ਹੋਈ ਹੈ ਮਿੱਠਾ ਪਾਣੀ, ਉਹਨਾਂ ਨੇ ਮਾਤਾ ਨੇ ਮੇਰੀ ਨੇ ਬਾਲਟੀ ਮਾ ਘੋਲ ਲੈਣਾ।
ਬੀਬੀ ਦੀ ਸੱਸ ਤੀ ਜੀ, ਜਾਣੀ ਕਿ ਸਾਡੀ ਦਾਦੀ,
ਸ਼ੱਕਰ ਹੁੰਦੀ ਤੀ। ਹਾਂ, ਸ਼ੱਕਰ ਹੁੰਦੀ ਤੀ ਜਿਹੜੀ ਮੇਰੀ ਸੱਸ ਤੀ, ਮੈਂ ਉਹਨੂੰ ਕਹਿੰਦੀ ਹਾਂ, ਸ਼ੱਕਰ ਘੋਲ ਲੈਣੀ, ਉਹਨੇ ਕਹੀ ਜਾਣਾ ਹੋਰ ਪਾ ਦੇ ਵਿੱਚ ਮਿੱਠਾ, ਹੋਰ ਪਾ ਦੇ, ਪਾਈ ਜਾਣਾ ਜੀ। ਕਿਉਂ ਕਿ ਉਹ ਸੰਤ ਮਹਾਰਾਜ ਤੇ ਆਪੇ ਜਾਣੀ ਜਾਣਦੇ ਵਾ।
ਉਹ ਆਪੇ ਜਾਣੀ ਜਾਣ।
ਉਹਨਾਂ ਨੇ ਜੇ ਉਹਨਾਂ ਦੇ ਵਿੱਚ ਬਹੁਤੀ ਕੜਾਈ ਆ ਗਈ ਤਾਂ ਉਹਨਾਂ ਨੇ ਉਹ ਮਿੱਠਾ ਪਾਣੀ ਕਰਿਆ ਬਾਈ ਛੱਡ ਜਾਣਾ, ਜਾ ਕੇ ਨਹਿਰ 'ਚ ਡੁਬਕੀ ਲਾ ਲੈਣੀ, ਪਾਰ ਲੰਘ ਜਾਣਾ। ਇਹੋ ਜਿਹੇ ਸੰਤ ਤੇ ਉਹ ਇਹੋ ਜਿਹੇ ਮਹਾਂਪੁਰਸ਼ ਤੇ ਸਿਆਣੇ ਕਿਹਦੇ ਪੈਰਾਂ ਦੇ ਵਰਗੇ ਆ ਉਹ। ਸਿਆਣੇ ਨਹੀਂ ਅਸੀਂ ਜਾਣਦੇ, ਸਿਆਣਿਆਂ ਨੂੰ ਨਹੀਂ ਜਾਣਦੇ, ਅਸੀਂ ਸਤਿਗੁਰ ਨੂੰ ਜਾਣਦੇ ਹਾਂ।
ਉਹ ਸੰਤ ਹੋਏ, ਸੰਤ ਹੋਏ ਹਨਾ, ਬਹੁਤ ਬੜੇ ਸੰਤ।
ਸੰਤ ਸੰਤ ਤੇ ਤਕੜੇ ਮੰਨੇ ਤੁੰਨੇ ਹੋਏ, ਸਾਡੇ ਬੰਨੇ ਚੰਨੇ ਸਾਰੇ ਪੁੱਜੇ ਹੋਏ ਤੇ। ਹਾਂ, ਇਹਨਾਂ ਵਰਗੇ
ਕਈ ਗੁਰਦੁਆਰੇ ਵੀ ਤਾਂ ਬਣਾਏ ਆ ਉਹਨਾਂ ਨੇ।
ਉਹਨਾਂ ਨੇ ਗੁਰਦੁਆਰਾ ਬਣਾਇਆ ਇੱਕ ਮਰਹੌਲੀਆਂ, ਉੱਧਰ ਮੇਰੇ ਪਿਓਕਿਆਂ ਕੰਨੀ ਪਿੰਡ ਹੈ ਮਰਹੌਲੀਆਂ, ਇਹ ਬਾਬਾ ਭੈਰੋ ਮਾਜਰੇ ਵਾਲੇ ਨੇ ਇੱਕ ਬਣਾਇਆ।
ਮਹਿਰੌਲੀਆਂ ਕਿੱਥੇ ਕੁ? ਇਹ ਕਿਹਨਾਂ ਨੇ ਬਣਾਇਆ ਤਾ? ਅੱਛਾ, ਭੈਰੋ ਮਾਜਰੇ ਵਾਲੇ ਬਾਬਾ ਜੀ ਨੇ।
ਇਹ ਉਹਨਾਂ ਗੁਰਦੁਆਰੇ ਦਾ ਬਹੁਤ ਬਣਾਇਆ, ਇੱਕ ਗੁਰਦੁਆਰਾ ਬਣਾਇਆ ਲਠੇੜੀ ਕੋਕਿਆ ਪਿੰਡ ਹੈ
ਹਾਂ, ਕਾਂਜਲਾ ਰੋਡ ਪਰ ਆ।
ਕਾਂਜਲੇ ਕੋਲ ਨਹੀਂ, ਹਾਂ ਉਹ ਬਣਾਇਆ।
ਆ ਕਾਂਜਲਾ
ਤੇ ਹੋਰ ਵੀ ਉਹਨਾਂ ਨੇ ਬਹੁਤ ਬਹੁਤ ਗੁਰਦੁਆਰੇ ਬਣਾਏ ਹੈ ਜਿਹੜੇ ਐਡੇ ਐਡੇ ਕੰਮ ਕਰ ਗਏ। ਤੇ ਅਸੀਂ ਤਾਂ ਕਿਹਦੇ ਬਾਣੀਹਾਰ ਹੈ, ਅਸੀਂ ਤਾਂ ਕਾਸੀ ਵੀ ਨਹੀਂ ਕੋਈ, ਅਸੀਂ ਤਾਂ ਕੀੜੇ ਮਕੌੜੇ ਫਿਰਦੇ ਧਰਤੀ ਪਰ।
ਕਿਹਦੇ ਪਾਣੀ ਆ? ਹੰਸਾਲੀ ਵਾਲੇ ਸੰਤ ਦੇ ਵੀ ਦਰਸ਼ਨ ਹੋਏ ਆ ਤੁਹਾਡੇ?
ਉਹਨਾਂ ਦੇ ਵੀ, ਹਾਂ, ਉਹਨਾਂ ਦੇ ਵੀ ਕਰੇ ਆ, ਉੱਥੇ ਵੀ ਗਈ ਹਾਂ, ਉੱਥੇ ਵੀ ਮੱਥੇ ਟੇਕੇ ਹੈ, ਬਥੇਰੇ ਦਰਸ਼ਨ ਕਰੇ ਉਹਨਾਂ ਦੇ।
ਨਹੀਂ, ਹੰਸਾਲੀ ਵਾਲੇ ਸੰਤ ਦੇ ਨਾਲੇ ਕਹਿੰਦੇ ਵੀ ਇਹੋ ਜਿਹੇ ਸੰਤ ਤੇ ਵੀ ਜਦੋਂ ਮੰਨ ਲਓ ਉਹਨਾਂ ਨੇ ਕੋਈ ਬਾਕ ਦੇਣੇ ਆ ਤਾਂ ਉਹ ਮੂੰਹ ਕਰ ਲੈਂਦੇ, ਜਦੋਂ ਨਹੀਂ ਤੇ ਦੇਣੇ ਕਹਿੰਦੇ ਪਿੱਠ ਮੋੜ ਲੈਂਦੇ ਤੇ ਉਹ। ਐਕਣਾ ਹੀ ਗੱਲ।
ਨਹੀਂ, ਉਹ ਮੂੰਹ ਪਰ ਕਹਿ ਦਿੰਦੇ ਤੇ ਉਹਨਾਂ ਦੇ ਕੋਲ ਮਾਲਾ ਹੁੰਦੀ ਤੀ ਉਹਦੀ ਰੱਸੇ ਦੀ ਬਣਾਈ ਹੋਈ।
ਹਾਂ।
ਬਾ ਉਹਨਾਂ ਨੇ ਬੜੀ ਸਾਰੀ ਤੀ ਉਹ, ਤੇਰੀ ਦਾਦੀ ਬਹੁਤ ਬਿਮਾਰ ਤੀ, ਤੈਨੂੰ ਉੱਥੇ ਤੈਨੂੰ ਮਾਜਰਾ ਤੇਰਾ ਉਹ ਲੈ ਗਿਆ ਤਾਇਆ ਜੀਤਾ ਵੀ ਉਹ ਬਿਮਾਰ ਤੀ, ਸਾਜਰੇ ਲੈ ਗਿਆ, ਉਹ ਮਾਲਾ ਫੇਰੀ ਕਰਦੇ ਤੇ ਰੱਸੇ ਦੀ, ਉਹਨਾਂ ਨੇ ਮਾਲਾ ਤੀ।
ਹੂੰ ਹੂੰ ਹੂੰ
ਮੈਂ ਉਹ ਉਹਨੂੰ ਜਾ ਕੇ ਪੁੱਛਿਆ ਵੀ ਇਹ ਬਹੁਤ ਢਿੱਲੀ ਹੈ ਮਾਤਾ ਮੇਰੀ, ਦੇਖੋ ਜੀ ਇਹਨੂੰ ਦਵਾਈ ਨਹੀਂ ਲੱਗਦੀ। ਉਹ ਉਹਨਾਂ ਨੇ ਸਿੱਧੇ ਕਹਿ ਦਿੱਤਾ ਵੀ ਮਾਤਾ ਜੀ ਦੀ ਤਿਆਰੀ ਹੈ ਜਾਣੇ ਦੀ, ਇਹਨੇ ਨਹੀਂ ਬਚਣਾ, ਘਰਾਂ ਵਾਹਿਗੁਰੂ ਵਾਹਿਗੁਰੂ ਕਰੋ।
ਹੂੰ।
ਉਹ ਸੱਚੇ ਵਾਕ ਦਿੰਦੇ ਤੇ ਸੱਚੀਆਂ ਗੱਲਾਂ ਦੱਸਦੇ।
ਨਾ ਫਿਰ ਜਦੇ ਪੂਰੇ ਹੋ ਗਏ ਦਾਦੀ ਆ ਕੇ?
ਹਾਂ, 5-6 ਮਹੀਨੇ ਬਾਅਦ ਪੂਰੀ ਹੋ।
ਲੀਵਰ ਖਤਮ ਤਾਂ।
ਲੀਵਰ ਖਰਾਬ ਹੋ ਗਿਆ ਥਾ।
ਹਾਂ, ਪਈ ਹੋ ਰਹਿੰਦੀ ਸੀ। ਸਾਡੇ ਤਾਂ ਜੀ ਕਿਸੇ ਨੇ ਵੀ ਨਹੀਂ ਮੌਤ ਪਾਈ। ਸਾਡੇ ਜਿੰਨੇ ਵੀ ਘਰ ਦੇ ਬੰਦੇ ਗਏ ਆ, ਸਭ ਐਸੀ ਤਰ੍ਹਾਂ ਹੀ ਗਏ ਆ। ਮੇਰੇ ਪਿਓਕਿਆਂ ਵਿੱਚ ਵੀ ਕੋਈ, ਮੇਰਾ ਭਾਈ ਆ, ਮੇਰੀ ਮਾਂ, ਕੋਈ ਮੰਜੇ 'ਤੇ ਨਹੀਂ ਪਿਆ, ਬਾਂ ਚੱਲਦੇ ਚੱਲਦੇ ਲੰਘ ਗਏ।
ਆਪਣੇ ਤਾਂ ਸਿਆਣਾ ਇੱਕੋ ਹੀ ਬਚਿਆ ਘਰ ਚ ਬਸ, ਹੁਣ ਕਿਹੜੀ ਬੇਬੇ ਬਸ।
ਹਾਂ, ਬਸ ਇਹੀ ਆ ਸਾਡੀ ਚਾਚੀ ਹੋ ਬਸ।
ਹੋਰ ਤਾਂ ਨਹੀਂ ਹੈਗਾ ਕੋਈ ਵੀ ਸਿਆਣਾ।
ਸਾਡਾ ਕੋਈ ਸਿਆਣਾ ਨਹੀਂ ਸਾਡੇ ਘਰ ਦੇ ਵਿੱਚ, ਉਹੀ ਸਾਡੀ ਮਾਤਾ ਹੈ ਵਿਚਾਰੀ।
ਉਹੀ ਹੈਗੀ ਬਸ।
ਉਹਨੂੰ ਇਹ ਰੱਬ, ਮੈਂ ਤਾਂ ਕਹਿੰਦੀ ਹਾਂ ਸਿਆਣੀ ਹੈ ਸਾਡੀ, ਮਹਾਰਾਜ ਉਹਨੂੰ ਚੱਲਦੀ ਫਿਰਦੀ ਰੱਖੇ, ਕਿ ਉਹ ਸਾਡੇ ਪਰ ਮਾਸਟਰ ਹੈ ਜੀ।
ਮਾਸਟਰ।
ਹਾਂ।
ਚਲੋ ਚਲੋ ਠੀਕ ਹੈ ਜੀ, ਹੁਣ ਕਰ ਦਈਏ ਫਤਿਹ।
ਹਾਂ, ਚੰਗਾ, ਬਸ ਪਤਾ ਇੰਨੀ ਕੁ ਮੈਂ ਤੁਹਾਨੂੰ ਕਹਿਣਾ ਤਾਂ ਵੀ ਬਹੁਤ ਸੰਤੇ ਪੁੱਜੇ ਵੇ ਤੇ ਆਪਾਂ ਗੁਰੂ ਘਰ ਜਾਓ, ਮੱਥਾ ਟੇਕੋ, ਇਹ ਤੇ ਆਪਾਂ ਨੂੰ ਕੁਛ ਨਹੀਂ ਹੈਗਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ।